ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਝੰਜੀਆਂ ਖੁਰਦ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਗਗਨ ਭਾਈ ਉਹਨਾਂ ਕੋਲ ਆਪਾਂ ਆਏ ਆ ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 5 ਮੱਝਾਂ ਤੁਹਾਨੂੰ ਵਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ 3 ਤਾਜ਼ੀਆਂ ਸੂਈਆਂ ਵਾ ਤੇ 2 ਤੁਹਾਨੂੰ ਗੱਭਣਾਂ ਦਿਖਾਵਾਂਗੇ। ਨਾ, 4 ਸੂਈਆਂ ਤੇ ਇੱਕ ਤੁਹਾਨੂੰ ਗੱਭਣ ਦਿਖਾਉਣੀ ਆ ਜਿਹੜੀ, ਤੇ ਚੰਗੀਆਂ ਸੋਹਣੀਆਂ ਝੋਟੀਆਂ ਤੁਹਾਨੂੰ ਵਿਖਾਉਣੀਆਂ ਵਾ।
ਨਹੀਂ ਨਹੀਂ, ਇਹ ਵੀ ਤਾਜੀ, ਇਹ ਵੀ ਸੂਈ ਜੋ ਹਫ਼ਤੇ ਦਾ। ਇੱਕੋ ਗੱਬਣੀ ਆ ਬਸ।
ਵੀਡੀਓ ਜਿਹੜੀ ਪੂਰੀ ਜ਼ਰੂਰ ਵੇਖਿਓ। ਆਹ ਦੇਖ ਸਕਦੇ ਕਾਫੀ ਖੂਬਸੂਰਤ ਝੋਟੀਆਂ ਜਿਹੜੀਆਂ ਤੁਹਾਨੂੰ ਦਿਖਾਉਣੀਆਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਸ ਠੀਕ ਠਾਕ, ਤੁਸੀਂ ਸੁਣਾਓ ਵੀਰ ਜੀ?
ਬੜੇ ਵਧੀਆ, ਬੜੇ ਦਿਨ ਪਾਤੇ ਯਾਰ ਕੀ।
ਐਤਕਾਂ ਫਿਰ ਟਾਈਮ ਹੀ ਨੀ ਲੱਗਾ, ਨਿੱਕਾ ਥੋੜਾ ਗਿਆ ਸੀ ਕਿਤੇ, ਉਹਦਾ ਕਰਕੇ ਫਿਰ ਪਾਈਆਂ ਨੀ ਮੱਝਾਂ ਵੇਚਦੀਆਂ ਜਾਂਦੀਆਂ ਸੀ, ਆਉਂਦੀਆਂ ਆਉਂਦੀਆਂ ਸੀ।
ਅੱਛਾ ਅੱਛਾ, ਠੀਕ ਹੈ।
ਆ ਵੀ ਕੱਲ ਹੀ ਆਇਆ ਜੇ ਮਾਲ, ਇੱਕ ਆ ਹੁਣੇ ਲਾਈ ਮੱਝ ਜੇ।
ਤੇ ਇੱਕ ਹੁਣੇ ਲਦਾ ਵੀ ਦਿੱਤੀ
ਆ ਹੁਣੇ ਅਜੇ ਲਦਾਤੀ ਇੱਕ ਤੇ ਇੱਕ ਪਹਿਲਾਂ ਵੇਖੀ, ਤੁਹਾਨੂੰ ਆਖਿਆ 6-7 ਹੀ ਡੰਗਰ ਆਹ ਨੀਲੀ ਦੀ, ਉਹ 16 ਲੀਟਰ ਦੁੱਧ ਹੀ ਉਹਦੇ ਹੁਣੇ ਲਦਾਈ ਹੈ ਜੀ।
ਨੀਲੀ ਦੀ ਮੱਝ ਜਿਹੜੀ ਮੇਨ ਉਹ ਤੁਸੀਂ ਪਹਿਲਾਂ ਹੀ ਵੇਚਤੀ ਹੁਣ ਤੋਂ।
ਹਾਂਜੀ ਹਾਂਜੀ।
ਚਲੋ ਨਾਮ ਦੱਸ ਦੇ।
ਤੇ ਬਾਕੀ ਆਪਣਾ ਨਾਮ ਗਗਨਦੀਪ ਸਿੰਘ, ਪਿੰਡ ਝੰਜੀਆਂ ਖੁਰਦ ਤੇ ਸ਼ਹਿਰਾਂ ਨੂੰ ਫਤਿਹਗੜ੍ਹ ਚੂੜੀਆਂ, ਜ਼ਿਲ੍ਹਾ ਗੁਰਦਾਸਪੁਰ ਆ, ਤਹਿਸੀਲ ਬਟਾਲਾ ਵਾ।
ਹਾਂਜੀ, ਠੀਕ ਹੈ ਜੀ। ਤੇ ਫੋਨ?
ਹਾਂਜੀ, ਫਤਿਹਗੜ੍ਹ ਦੇ ਬਿਲਕੁਲ ਨਾਲ ਹੀ ਅੰਮ੍ਰਿਤਸਰ ਨੂੰ ਲਾਗੇ ਉਦਾਂ ਬਿਲਕੁਲ।
ਠੀਕ ਹੈ ਜੀ।
ਹਾਂਜੀ ਹਾਂਜੀ
ਉਹਨਾਂ ਕੀ ਬਟਾਲਾ ਹੋਣਾ, ਉਹਨਾਂ ਕੀ ਅੰਮ੍ਰਿਤਸਰ ਹੋਣਾ ਵਾ?
ਹਾਂਜੀ, ਉਹਨਾਂ ਕੀ ਬਟਾਲਾ, ਉਹਨਾਂ ਕੀ ਅੰਮ੍ਰਿਤਸਰ, ਲਾਗੋ ਲਾਗੀ ਹੈ ਬਿਲਕੁਲ ਹੀ।
ਠੀਕ ਹੈ ਜੀ।
ਹਾਂਜੀ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਫੋਨ ਨੰਬਰ ਆਪਣਾ ਹੈਗਾ 9814740097।
ਹਾਂਜੀ, ਠੀਕ ਹੈ ਜੀ।
ਹਾਂਜੀ
ਸ਼ੁਰੂਆਤ ਫਿਰ ਵੀਰ ਜੀ ਆ ਪਹਿਲੇ ਨੰਬਰ ਵਾਲੀ ਝੋਟੀ ਤੋਂ ਹੀ ਕਰ ਲਈਏ ਆਪਾਂ।
ਹਾਂਜੀ ਹਾਂਜੀ, ਇਹ ਤੋਂ ਹੀ ਕਰ ਲੈਂਦੇ ਆ।
ਕਾਫੀ ਖੂਬਸੂਰਤ ਝੋਟੀ ਹੈ, ਬਿਲਕੁਲ ਛੋਟਾ ਸਿੰਗ ਆ।
ਹਾਂਜੀ ਹਾਂਜੀ। ਇਹ ਚੌਗੀ ਦੇ ਵਿੱਚ ਚਾਰ ਦੰਦ ਕੱਟੀ ਜੀ।
ਅੱਛਾ, ਮੂੰਹ ਚਾਰ ਦੰਦ ਤੇ ਹਾਈਟ ਤੇ ਇਹਦੀ ਬੜੀ ਉੱਚੀ ਜੇ।
ਹਾਂਜੀ ਹਾਂਜੀ। ਹਾਈਟ ਬੜੀ ਉੱਚੀ ਆ, ਅੱਜ ਹੀ ਸਾਰੀ ਸਾਫ਼ ਕਰਤੀ ਸਵੇਰੇ।
ਅੱਛਾ, ਕਿ
ਹਾਂਜੀ ਹਾਂਜੀ। ਇਹ ਸੂਈ ਨੂੰ ਅੱਜ ਹੋਈ ਗਏ 4 ਕੁ ਦਿਨ, ਅੱਜ ਫਿਰ ਕਰਤੀ ਸਾਫ਼।
4 ਦਿਨ ਹੋ ਗਏ ਸੂਈ ਨੂੰ, ਪੂਰੇ ਵੱਡੇ ਕੱਦ ਦੀ ਆ।
ਆਈਆਂ ਪੈੜੇ ਚ, ਉਹਦਾ ਕਰਕੇ ਨਹੀਂ ਪਹਿਲਾਂ ਸਾਫ਼ ਕੀਤੀ।
ਠੀਕ ਹੈ ਜੀ।
ਹਾਂਜੀ
ਬਾਕੀ ਹਲੇ ਵੀਡੀਓ ਬਣਾਉਣ ਦਾ ਟਾਈਮ ਜਿਹੜਾ ਆਪਣਾ ਦੁਪਹਿਰ ਦਾ ਵਾ, ਸ਼ਾਮ ਤੱਕ ਆਪਣਾ ਜਿਹੜਾ ਵਾ ਦੁੱਧ ਦੇ ਹਿਸਾਬ ਨਾਲ ਹਵਾਨੇ ਜਿਹੜਾ ਤਿਆਰ ਕਰੂਗੀ।
ਹਾਂਜੀ ਹਾਂਜੀ
ਬਾਕੀ ਪੂਰੇ ਸੋਹਣੇ ਕੱਦ ਦੀ ਆ ਜਿਹੜੀ ਫੱਬਦੀ ਆ ਝੋਟੀ ਆਪਣੀ।
ਹਾਂਜੀ। ਆਹ ਵੇਖੋ ਦੰਦ ਦੇ ਚਾਰ ਦੰਦ ਪਿਓਰ, ਠੰਡੀ ਬੜੀ ਫਿਰ ਮੂੰਹ ਦੀ ਝੋਟੀ।
ਠੀਕ ਆ, ਹਾਂ ਦੇਖ ਸਕਦੇ ਪਿਓਰ ਚਾਰ ਦੰਦ ਆ ਜਿਹੜੀ।
ਆਹ ਵੇਖੋ। ਹਾਂ ਹਾਂਜੀ।
ਠੀਕ ਹੈ ਜੀ। ਤੇ ਇਹਦੇ ਥਣ ਵੀ ਦੇਖ ਸਕਦੇ ਜੇ, ਪ੍ਰੋਪਰ ਹੱਥ ਚ ਆਉਣ ਵਾਲਾ ਥਣ ਹੈ।
ਥਣ ਪਸਮ ਕੇ ਵੀ ਪੂਰਾ ਕੱਲਾ ਕੱਲਾ ਥਣ ਕੱਢਦੀ।
ਤੇ ਬੱਚਾ ਕੀ ਜੇ ਮਗਰ?
ਕੱਟੀ ਮਗਰੇ ਦੇ, ਮਗਰ ਵੀ ਕੱਟੀ ਆ।
ਮਗਰ ਵੀ ਇਹਦੇ ਕੱਟੀ ਜੇ, ਕੱਟੀ ਵੀ ਸੋਹਣੀ ਆ ਜਿਹੜੀ।
ਹਾਈਟ ਵੇਖੋ ਝੋਟੀ ਦੀ ਥੋੜੀ ਵੀ ਮੇਰੇ ਜਿੱਡੀ ਆ ਹਿਸਾਬ ਨਾਲ।
ਕੱਦ ਤੇ ਜਿਹੜਾ ਦੇਖ ਸਕਦੇ ਵੀਰ ਜੀ ਉਹਨਾਂ ਦੇ ਬਰਾਬਰ ਹੀ ਆਉਂਦੇ ਆ।
ਹਾਂਜੀ, ਪੂਰੀ ਹਾਈਟ ਬੋਲ।
ਤੇ ਕਿੰਨਾ ਚ ਬੋਲਾ ਇਹਦੇ ਕੋਲ?
ਇਹਦੇ ਬੋਲਾ 10 ਕਿਲੋ ਜਾਏ ਥੱਲੇ ਤਾਂ ਦੁੱਧ ਕੱਢੂ ਪਹਿਲਾਂ 13-14 ਕਿਲੋ ਕੱਢੂ, ਕੱਟੀ ਹਰਿਆਣੇ ਦੀ।
ਠੀਕ, ਕਿੰਨਾ ਚੋਂ ਅੱਜ? ਅੱਛਾ, ਤੇ ਮੁੱਲ ਇਹਦਾ
ਹਾਂਜੀ, ਚੰਗੀ ਸੋਹਣੀ ਝੋਟੀ ਹੈ। ਮੁੱਲ ਇਹਦਾ ਮੰਗਣ ਨੂੰ ਤੇ 1.25 ਲੱਖ ਹੀ ਮੰਗੀ ਦਾ, ਦੇ ਦਾਂਗੇ ਲੱਖ ਰੁਪਈਏ ਪੂਰੀ ਝੋਟੀ, ਪੂਰੀ ਲੱਖ ਦੀ ਦੇ ਦਾਂਗੇ ਝੋਟੀ।
ਪੂਰੇ ਲੱਖ ਦੀ ਦੇ ਦੋਗੇ, ਚਾਰ ਦੰਦ ਝੋਟੀ।
ਹਾਂਜੀ, ਚਾਰ ਦੰਦ।
ਠੀਕ ਹੈ ਜੀ।
ਠੀਕ ਹੈ।
ਤੇ ਹੁਣ ਆ ਗਈ।
ਇਹ ਦੂਜੇ ਸੂਏ ਦੇ ਛਿੱਗੀ ਜਮੂ।
ਠੀਕ ਹੈ ਜੀ, ਇਹ ਦੂਸਰਾ ਸੂਆ।
ਹਾਂਜੀ, ਸਿੰਘ ਥੋੜਾ ਜਿਹਾ ਖੁੱਲਾ ਕਰ ਗਈ, ਬਾਕੀ ਦੁੱਧ ਇਹਦੇ ਥੱਲੇ ਇਸ ਟਾਈਮ ਜਿਹੜਾ 14 ਲੀਟਰ ਤਿਆਰ ਹੈ ਜੀ।
ਅੱਛਾ, 14 ਲੀਟਰ ਤਿਆਰ ਆ।
14 ਪੂਰਾ ਤਿਆਰ ਹੈ ਜੀ।
ਕਿੰਨੇ ਦਿਨ ਹੋਏ ਸੂਈ ਨੂੰ?
ਇਹਨੂੰ ਅੱਜ ਛੇਵਾਂ ਦਿਨ ਜੀ।
ਛੇਵਾਂ ਦਿਨ ਸੂਈ ਨੂੰ। ਇਹ ਕਿੰਨਾ ਚਵਾਜੂ ਦੁੱਧ?
ਇਹ ਦੁੱਧ ਚਵਾਊਗੀ 18-19 ਲੀਟਰ। ਇਹਦੇ ਮਗਰ ਵੀ ਕੱਟੀ ਆ ਉਹ ਜੈਡ ਬਲੈਕ ਹੀ ਕੱਟੀਆਂ ਦੋਵੇਂ ਤੇ ਮੱਝਾਂ ਵੀ ਦੋਵੇਂ ਜੈਡ ਬਲੈਕ ਹੀ ਆ।
18-19 ਲੀਟਰ ਚੋਂ। ਇਹਦੇ ਮਗਰ ਵੀ ਕੱਟੀ ਤਾਜੀ ਆ। ਠੀਕ ਹੈ ਜੀ।
ਹਾਂਜੀ ਹਾਂਜੀ।
ਆਹ ਦੇਖ ਸਕਦੇ ਜੇ, ਪੂਰੀ ਭਾਰੀ ਮੱਝ ਆ ਜਿਹੜੀ, ਇਹ ਵੀ ਚੰਗੇ ਬੋਡੀ ਪੇਟ ਦੀ ਤੇ ਚੰਗੇ ਬੋਡੀ ਸਟਰਕਚਰ ਦੀ ਆ ਜਿਹੜੀ।
ਥਾਣ ਇਹਦਾ ਬੜਾ ਵਿਰਲ ਤੇ ਲੱਗਾ।
14 ਲੀਟਰ ਦੁੱਧ ਜਿਹੜਾ ਇਹਦੇ ਕੋਲ ਮੌਕੇ ਤੇ ਤਿਆਰ ਦੱਸਦੇ।
ਹਾਂਜੀ, ਤਿਆਰ ਪੂਰਾ ਜਿਹੜਾ ਭਾਵੇਂ ਕੋਈ ਚਾਰ ਟਾਈਮ ਚਵਾਵੇ ਵੀਰ ਇੱਥੇ ਤਸੱਲੀ ਨਾਲ।
ਮੋਹਰਾ ਦੀਆਂ ਝੋਟੀਆਂ ਵਾ ਜਿਹੜੀਆਂ ਵਾਲੀਆਂ।
ਹਾਂਜੀ, ਪਿਓਰ ਮੋਹਰਾ ਦੀਆਂ।
ਥਣ ਬੜਾ ਲਾਜਵਾਬ ਹੈ ਜਿਹੜਾ ਇਹਦੇ ਕੋਲ। ਆਹ ਦੇਖ ਸਕਦੇ ਜੀ, ਬਾਕੀ ਸੂਈਆਂ ਸਵਾਈਆਂ ਵਾ ਸਾਰੀਆਂ ਦੀ ਚਵਾਈ ਜਿਹੜੀ ਹੋ ਜਾਣੀ ਆ, ਆਪਣੀ ਤਸੱਲੀ ਕਰਕੇ ਖੜੋ।
ਹਾਂਜੀ ਹਾਂਜੀ, ਇਹ ਚਵਾਈ ਕਰਕੇ ਤਸੱਲੀ ਨਾਲ ਕੋਈ ਖੜੇ। ਬਾਕੀ ਥਾਣ ਹਰਪ੍ਰੀਤ ਜੀ ਬਹੁਤ ਵਿਰਲ ਤੇ ਲੱਗਾ ਇਹਦਾ, ਡੇਢ ਡੇਢ ਗਿੱਠ ਤੇ ਥਣ ਲੱਗਾ।
ਤੇ ਹਾਂਜੀ, ਥਣ ਸਾਰੀਆਂ ਚੀਜ਼ਾਂ 'ਚ ਪੂਰੀ ਆ ਕੇ ਜਿਹੜੀਆਂ ਚੀਜ਼ਾਂ ਚਾਹੀਦੀਆਂ।
ਮੈਂ ਕਹਿੰਦਾ ਕਿਸੇ ਗੱਲੋਂ ਕਮੀ ਨਹੀਂ, ਪੂਰੀ ਫਿੱਟ ਆ ਝੋਟੀ ਹਰ ਇੱਕ ਚੀਜ਼।
ਇਹ ਆ ਕਿ ਆਪਣੀ ਚਲੋ ਸੂਈ ਸਵਾਈ ਆ, ਕੋਈ ਚਵਾਈ ਕਰਕੇ ਖੜੇ।
ਹਾਂਜੀ ਹਾਂਜੀ, ਸੂਈ ਸਵਾਈ ਜਿੱਦਾਂ ਮਰਜ਼ੀ ਤਸੱਲੀ ਕਰਕੇ ਕੋਈ ਖੜੇ, ਕੋਈ ਗੱਲ ਹੀ ਨਹੀਂ।
ਤੇ ਮੁੱਲ ਇਹਦਾ?
ਇਹਦਾ ਮੁੱਲ ਵੀ 1.25 ਲੱਖ ਹੈ, ਇਹ ਦੇ ਦਾਂਗੇ 1,10,000 ਦੀ ਝੋਟੀ।
ਅੱਛਾ, 1.10 ਦੀ ਦੇ ਦੋਗੇ।
ਹਾਂਜੀ, ਅੱਜ ਗਿਫਟ ਹੀ ਆ ਸਾਰੇ ਲੋਹੜੀ ਦੇ।
ਅੱਛਾ, ਤੇ 14 ਲੀਟਰ ਚਵਾ ਕੇ ਦੋਗੇ ਮਗਰ?
ਹਾਂਜੀ ਹਾਂਜੀ, ਮੈਂ ਕਹਿੰਦਾ ਤਸੱਲੀ ਕਰਕੇ ਖੜੇ, 14 15 ਹੀ ਚਵਾ ਦਾਂਗੇ ਜੇ ਕੋਈ ਕੱਲ ਨੂੰ ਆਵੇ ਭਾਵੇਂ, ਇਹੋ ਜਿਹੀ ਕੋਈ ਗੱਲ। ਦੁੱਧ ਤੇ ਆਈ ਜਾਂਦੀ ਦਿਨੋਂ ਦਿਨ। ਉਹ ਵੇਖੋ ਮੈਲਾ ਮਾਰਨ ਡਈ ਅਜੇ ਝੋਟੀ ਦੇ। ਆ ਵੀ ਮੈਲਾ ਡਈ ਮਾਰਨ, ਉਹ ਵੀ ਡਈ ਅਜੇ, ਮੈਲਾ ਸ਼ੁਰੂ ਹੀ ਕੀਤਾ ਇਹਨਾਂ ਨੇ।
ਠੀਕ ਹੈ ਜੀ, ਠੀਕ ਹੈ ਜੀ। ਤੇ ਹੁਣ ਇੱਕ ਝੋਟੀ ਬਿਲਕੁਲ ਅੱਜ ਹੀ ਸੂਈ, ਉਹ ਵੀ ਦਿਖਾ ਦਈਏ ਫਿਰ।
ਹਾਂਜੀ ਹਾਂਜੀ, ਸਾਫ ਸੂਫ ਹੋਣੀਆਂ ਅਜੇ ਝੋਟੀਆਂ। ਹਾਂਜੀ, ਉਹ ਵੀ ਦਿਖਾ ਦਿੰਦੇ ਆ ਉੱਪਰ।
ਜੇਰ ਜੂਰ ਪ੍ਰੋਪਰ ਪਾਤੀ ਇਹਨੇ?
ਪ੍ਰੋਪਰ ਗੇਰ ਜੂਰ ਪਾ ਦੀ, ਬੋਲਾ ਚੋਇਆ 3 ਕਿਲੋ ਇਹਦਾ।
ਅੱਛਾ, ਤੇ ਇਹਦੇ ਮਗਰ ਕੀ ਜੇ?
ਇਹਦੇ ਮਗਰ ਕੱਟਾ ਜੋ।
ਇਹਦੇ ਮਗਰ ਕੱਟਾ ਆ ਗਿਆ ਜੀ।
ਹਾਂਜੀ, ਇਹ ਮਧਰੀ ਗੋਡੀ ਦੀ ਝੋਟੀ ਬੜੀ ਰਾਜੀ ਬੜੀ ਆ।
ਹਾਂ, ਦੇਖ ਸਕਦੇ ਲੰਬਾਈ 'ਚ ਆ ਜਿਹੜੀ ਬੇਲ ਇਹਦੀ ਲੰਮੀ ਆ ਤੇ ਕੱਦ ਭਾਵੇਂ ਬਹੁਤਾ ਉੱਚਾ ਨਹੀਂ ਆ, ਥੱਲਿਆਂ ਬੜੀ ਕਮਾਲ ਦੀ ਆ।
ਹਾਂਜੀ, ਬੇਲ ਦੀ ਬੜੀ ਲੰਮੀ ਆ। ਹਾਂ
ਹਾਂ, ਦੇਖ ਸਕਦੇ, ਅੱਜ ਹੀ ਸੂਈ ਆ ਇਹ।
ਹਾਂਜੀ, ਥਣ ਬਹੁਤ ਸੋਹਣਾ ਲੱਗਾ ਇਹਨੂੰ। ਅਜੇ ਇਹਨੂੰ ਮਤਲਬ 11 ਕੁ ਵਜੇ ਨਾਲ ਚੋਇਆ ਜੇ ਵੀਰ ਜੀ ਇਸ ਨੇ।
ਅੱਛਾ,
ਹਾਂਜੀ ਹਾਂਜੀ
ਲੰਬਾਈ 'ਚ ਤੇ ਸਾਰੀਆਂ ਨੇ ਪਿੱਛੇ ਕਰਦੀ ਆ, ਜਿਸ ਤਰ੍ਹਾਂ ਲਿਮੋਜਿਨ ਕਾਰ ਹੁੰਦੀ ਆ।
ਹਾਂਜੀ, ਹਾਂ, ਲੰਬਾਈ ਬੜੀ ਲੰਮੀ ਹੈ। ਹਾਂਜੀ, ਕੱਟਾ ਇਹਦੇ ਮਗਰ। ਐ ਠੰਡੀ ਫਿਰ ਕਰਮਾਂ ਵਾਲੀ ਗੱਲ ਹੀ ਕੋਈ ਨਹੀਂ। ਇਹ ਦੂਜੇ ਸੂਏ ਜੋ ਐਤਕਾਂ।
ਦੂਸਰਾ ਸੂਆ ਤੇ ਥਣ ਵੀ ਇਹਦੇ ਕਰੀ ਤੁਹਾਨੂੰ ਲਾਗੇ ਤੋਂ ਦਿਖਾ ਦਈਏ।
ਹਾਂਜੀ ਹਾਂਜੀ ਹਾਂਜੀ,
ਤੇ ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਦੁੱਧ ਪਿਛਲੇ ਸੂਏ ਕਹਿੰਦੇ ਸੀ ਵੀ 12 ਕੁ ਲੀਟਰ ਅਸੀਂ ਚੋਇਆ ਘਰੋਂ ਕਿਸੇ ਦੇ ਲਈ ਇਹ ਝੋਟੀ।
ਅੱਛਾ,
ਐਤਕਾਂ ਮਤਲਬ ਕਹਿੰਦੇ ਵੀ 14-15 ਕਿਲੋ ਕੱਢੂਗੀ ਦੁੱਧ, ਚੰਗੀ ਨਸਲ ਦੀ ਕੱਟੀ ਆ।
ਠੀਕ ਹੈ, 14 15।
ਹਾਂਜੀ ਹਾਂਜੀ, ਮਧਰੀ ਗੋਡੀ ਦੀ ਆ ਝੋਟੀ, ਬੜੀ ਸੋਹਣੀ ਆ, ਰਾਜੀ ਫਿਰ ਪੂਰੀ।
ਠੀਕ ਹੈ, ਤੇ ਮੁੱਲ?
ਹਾਂਜੀ ਹਾਂਜੀ, ਮੁੱਲ ਇਹਦਾ ਤੇ ਉਹਦਾ 90,000 ਰੁਪਈਆ ਮੰਗੀਦਾ ਜੋ, ਇਹ 75,000 ਦੀ ਦੇ ਦਾਂਗੇ, 75,000 ਦੀ ਝੋਟੀ ਦੇ।
ਅੱਛਾ, 75,000 ਦੀ ਦੇ ਦੇ। ਠੀਕ ਹੈ ਜੀ।
ਹਾਂਜੀ ਹਾਂਜੀ, ਇਹ ਆ ਗੱਭਣ ਜੋ, ਇਹ ਜੇ 10 ਕੁ ਦਿਨ ਖੜਦੀ ਆ।
ਤੇ ਹੁਣ ਇੱਕ
ਇਹ ਤੀਸਰੇ ਸੂਏ ਐਤਕਾਂ ਸੂਣਾ ਵਾ, ਪਰ ਇਹ 10 ਕੁ ਦਿਨ ਲੈ ਜਾਊਗੀ।
ਅੱਛਾ ਤੋਰਦੀ ਹੈ ਫਿਰ ਇਹਨੂੰ ਵੀ।
ਹਾਂਜੀ, ਇਹਨੂੰ ਤੋਰ।
ਤੀਸਰਾ ਸੂਆ ਜਿਹੜਾ ਇਹਨੇ ਸੂਣਾ ਵਾ ਤੇ ਦਿਨ ਅਜੇ 10 ਕੱਢਦੀ ਆ।
ਹਾਂਜੀ,
ਤੇ ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਦੁੱਧ ਤਾਂ ਕਹਿੰਦੇ 15-16 ਕਿਲੋ ਚੋਂਦੇ ਰਹੇ, ਹੁਣ ਬਣੂ ਤੇ ਪਤਾ ਲੱਗੂਗਾ, ਹੁਣ ਕਿਸੇ ਦੀ ਤਸੱਲੀ ਕੀ ਦੇਣੀ ਹੈ।
ਠੀਕ ਆ,
ਆਪਣੇ ਘਰ ਆਵੇ ਬਣੇ ਡੰਗਰ ਫੇਰ ਹੀ ਪਤਾ ਲੱਗਦਾ ਜੀ।
ਬਾਕੀ ਆਪਣੀ ਸਮਝ ਨਾਲ ਕੋਈ ਵੇਖ ਕੇ ਲੈ ਜੇ, ਅਜੇ ਤਿਆਰ ਹੋਣਾ ਵਾ ਇਹਨੇ ਵੀ ਥੱਲਿਓਂ ਚੰਗੀ।
ਹਾਂਜੀ ਚੰਗੀ ਘਰ ਚੋਣ ਵਾਲੀ ਮੱਝ ਆ ਉਦਾਂ ਦੇ। ਸਿੰਗ ਸੁੰਗ ਮੂੰਹ ਸਾਫ਼ ਹੈ ਝੋਟੀ।
ਸਫਾਈਆਂ 'ਚ ਆ ਜਿਹੜੀਆਂ ਪੰਜ ਮੱਝਾਂ, ਪੰਜ ਦੀਆਂ ਪੰਜ ਹੀ ਜਿਹੜੀਆਂ ਚੰਗੀ ਸਫਾਈ 'ਚ ਆ ਜਿਹੜੀਆਂ ਸਾਰੀਆਂ। ਬਾਕੀ ਚੰਗੀ ਚੀਜ਼ ਦਾ ਮੁੱਲ ਵੀ ਫਿਰ ਜਿਹੜਾ ਉਸ ਹਿਸਾਬ ਨਾਲ ਹੀ ਹੁੰਦਾ।
ਹਾਂਜੀ, ਇਹਦੇ ਮਗਰ ਵੀ ਕੱਟਾ ਜੋ। ਇਹਦਾ ਕੱਟਾ ਕਿੱਥੇ ਸੀ?
ਇਹ ਤੇ ਗੱਭਣ ਜੇ।
ਅੰਦਰ ਉਹਨੇ ਬਾਹਰ ਕੱਢ। ਇਹ ਸੱਚ ਗੱਭਣ ਹੈ, ਉਹ ਦੂਜੀ ਦਾ ਲੈ ਗਏ, ਉਹ ਮੈਨੂੰ ਭੁਲੇਖਾ ਲੱਗ ਗਿਆ। ਠੀਕ ਹੈ, ਠੀਕ ਹੈ।
ਉਹ ਭੁਲੇਖਾ ਲੱਗ ਜਾਂਦਾ ਨਾ।
ਉਹ ਸੱਚ ਮੱਝ ਬੋਲੀ ਸੀ ਉਹ।
ਹਾਂਜੀ ਹਾਂਜੀ,
ਉਹ ਮੈਂ ਬੋਲੀ ਸਮਝੀ ਜਾਂਦਾ ਲੱਗੇ।
ਠੀਕ ਆ।
ਹਾਂ,
ਤੇ ਇਹਦਾ ਕੀ ਰੱਖੀਏ ਮੁੱਲ?
ਇਹਦਾ ਵੇਖ ਲਓ ਤੁਸੀਂ ਜਿੱਦਾਂ ਕਹਿੰਦੇ ਕਰ ਲਾਂਗੇ।
ਜਾਇਜ਼ ਜਿਹਾ ਕਰ ਦਈਏ ਇਹਦਾ ਵੀ।
ਇਹਦਾ ਉਦਾਂ ਤੇ 80 ਮੰਗੀ ਦਾ, ਦੇ ਦਾਂਗੇ 73,000 ਦੀ ਦੇ ਦਾਂਗੇ।
73,000 ਦੀ ਦੇ ਦਾਂ।
73,000 ਦੀ ਛੱਡ ਹੀ ਦੇਵਾਂਗੇ।
ਚਲੋ ਛੋਟ ਛਾਟ ਮੌਕੇ ਤੇ ਕਰ ਦਿਓ ਜੀ।
ਕਰ ਦਾਂ ਕੋਈ ਗੱਲ ਨੀ।
ਤੇ ਹੁਣ ਆ ਕੱਟਾ ਕੱਟੀ ਜੇ?
ਇਹ ਕੱਟਾ ਜੋ ਜੀ, ਇਹ ਇਹਦਾ ਜੀ।
ਇਹ ਵੀ ਨੀਲੀ ਦਾ ਕੱਟਾ ਹੀ ਜੇ।
ਹਾਂਜੀ, ਇਹਨੂੰ ਵੀ ਅੱਜ ਹੋਈ ਗਏ 15 ਕੁ ਦਿਨ, ਇਹ ਦੁੱਧ ਤੇ ਮੱਝ ਆ ਟਾਈਮ।
ਇਹ ਕਿੰਨਾ ਇਹਦੇ ਕੋਲ ਦੁੱਧ?
ਇਹਦੇ ਥੱਲੇ ਦੁੱਧ ਆ ਟਾਈਮ 15 ਲੀਟਰ ਤਿਆਰ ਜੋ, ਪੂਰਾ ਤਿਆਰ ਆ ਜੀ।
ਤਿਆਰ 15 ਲੀਟਰ ਪੂਰਾ?
ਨਿੱਗਰ ਚੱਡੇ ਦੀ ਮੱਝ, ਪੂਰਾ ਦੁੱਧ ਤਿਆਰ ਆ।
15 ਲੀਟਰ ਜਿਹੜਾ ਕਹਿੰਦੇ ਕਿ ਇਹਦੇ ਕੋਲ ਤਿਆਰ ਆ। ਬਾਕੀ ਅਜੇ ਟਾਈਮ ਜਿਹੜਾ ਦੁਪਹਿਰ ਦਾ ਵਾ, ਬਾਕੀ ਮੌਸਮ ਠੰਡਾ ਹੋਣ ਕਰਕੇ ਤੇ ਜੇ ਨਵਾਈ ਨੂਈ ਨਹੀਂ।
ਦੂਜੇ ਸੂਏ ਝੋਟੀ ਇਹ ਵੀ। ਇਹ ਅਜੇ ਹੁਣ ਇਹਦੀ ਲਿਆਂਦੀ ਆ।
ਇਹ ਆਈ ਨੂੰ ਵੀ ਅਜੇ ਥੋੜਾ ਚਿਰ ਹੀ ਹੋਇਆ ਵਾ ਨਾਲੇ। ਹੁਣ ਇਹ ਮੱਝ ਇੱਕ ਗੱਡੀ 'ਚ ਲੱਦੀ ਆ ਤੇ ਉਸੇ 'ਚ ਹੀ ਆਈ ਸੀ ਤੇ ਉਸੇ 'ਚ ਹੀ ਲੱਦੀ ਆ।
ਹਾਂਜੀ ਹਾਂਜੀ, ਅਜੇ ਹੁਣੇ ਲਾਈ, ਅਜੇ ਹੁਣੇ ਆ ਜੀ। ਐ ਪੂਰਾ ਨਿੱਕੇ ਸਿੰਗ ਦੀ ਝੋਟੀ, ਇਹ ਵੀ ਜੈਡ ਬਲੈਕ ਹੀ ਆ, ਪੂਛ ਹੀ ਵੱਖ ਵੱਖ।
ਥਣਾ ਦਾ ਸਾਈਜ਼ ਗੈਪ ਇਹਦਾ ਵੀ ਬੜਾ ਚੰਗਾ। ਬਾਕੀ ਸੂਈ ਸਵਾਈ ਆ, ਦੁੱਧ ਕੋਈ 15 ਲੀਟਰ ਇਹਦੇ ਕੋਲ ਚੋ ਕੇ ਲੈ ਜੇ।
ਹਾਂਜੀ ਹਾਂਜੀ, ਚੋ ਕੇ ਖੜੋ ਤਸੱਲੀ ਨਾਲ ਜੀ। ਧਾਰ ਵੀ ਭੋਲੀ ਰੂੰ ਵਰਗੀ। ਇਹ ਡੰਗਰਾਂ ਬੜਿਆਂ ਚੋਂ ਆਈ ਹੈ।
ਠੀਕ ਹੈ ਜੀ।
ਹਾਂਜੀ
ਹਾਂ, ਦੇਖ ਸਕਦੇ ਥਣਾ ਦਾ ਸਾਈਜ਼ ਗੈਪ ਇਹਦਾ ਕਾਫੀ ਚੰਗਾ ਹੈ।
ਹਾਂਜੀ ਹਾਂਜੀ,
ਤੇ ਵੀਰ ਜੀ ਇਹਦਾ ਆਪਾਂ ਕੀ ਫਿਰ ਮੁੱਲ ਰੱਖ ਦਈਏ?
ਵੇਖ ਲਓ ਜਿੱਦਾਂ ਤੁਸੀਂ ਕਹਿੰਦੇ ਜੀ ਉਦਾਂ ਦੇ ਦਾਂਗੇ ਜੀ।
ਜਾਇਜ਼ ਹੀ ਕਰ ਦਈਏ ਵੀ।
ਇਹ 85,000 ਦੀ ਦੇ ਦਾਂਗੇ, ਉਹਦਾ ਲੱਖ ਹੀ ਮੰਗੀ ਦਾ ਸੀ ਇਹਦਾ।
ਅੱਛਾ, ਤੇ ਦੁੱਧ 15 ਲੀਟਰ ਘਰੋਂ ਚਵਾ ਦੋਗੇ?
85,000 ਦੀ ਛੱਡ ਦਾਂਗੇ। ਚੋ ਕੇ ਦਵਾਂਗੇ ਤਸੱਲੀ ਨਾਲ ਖੜੇ ਕੋਈ।
ਠੀਕ ਹੈ ਜੀ।
ਹਾਂ, ਲੋਕ 1.5-1.5 ਲੱਖ ਮੰਗਦੇ, ਅੱਜ ਗਿਫਟ ਹੀ ਆ ਸਾਰੇ ਜੀ।
ਅੱਛਾ, ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਹਾਂਜੀ ਹਾਂਜੀ ਹਾਂਜੀ, ਬਸ ਠੀਕ ਹੈ ਜੀ। ਬੜਾ ਪਿਆਰ ਮਿਲਦਾ ਭਰਾਵਾਂ ਦਾ ਜਦੋਂ ਵੀਡੀਓ ਪਾਈਦੀ ਆ।
ਅੱਛਾ
ਐਤਕਾਂ ਚਲੋ ਹੁਣ ਪਾਤੀਆਂ, ਡੰਗਰ ਹੌਲੇ ਵੱਟੇ ਦੇ ਆਉਂਦੇ ਹੀ ਵਿਕਦੇ ਜਾਂਦੇ ਨਾਲੋਂ ਨਾਲ।
ਅੱਛਾ ਅੱਛਾ,
ਐਤਕਾਂ ਜੀ ਚੰਗੀਆਂ ਝੋਟੀਆਂ ਫੇਰ ਲਿਆਂਦੀਆਂ ਸਰ।
ਠੀਕ ਹੈ ਜੀ।
ਹਾਂਜੀ ਹਾਂ, ਚਲੋ ਠੀਕ ਹੈ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਜਿਹੜੀਆਂ ਸੂਈਆਂ ਸਵਾਈਆਂ ਵਾ ਆਪਣੀਆਂ, ਇੱਥੇ ਆਓ, ਤਸੱਲੀ ਕਰਕੇ ਵੇਚ ਚਾਖ ਕੇ ਆਪਣੀ ਮਰਜ਼ੀ ਨਾਲ ਆਪਣੀ ਸਮਝ ਨਾਲ ਖੜੋ ਜੀ।
ਹਾਂਜੀ, ਕੋਈ ਗੱਲ ਨਹੀਂ, ਤਸੱਲੀ ਕਰਕੇ ਖੜੇ ਜੀ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।